ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Karn Dhaliwal ਦੇ ਉੱਤੇ। ਅੱਜ ਤਰੀਕ ਹੈਗੀ 6 ਅਪ੍ਰੈਲ 2025। ਅੱਜ ਪਹੁੰਚਿਆ ਵਾ ਮੋਗਾ ਟਰੈਕਟਰ ਮੰਡੀ ਦੇ ਉੱਤੇ ਤੇ ਤੁਹਾਨੂੰ ਆਪਾਂ ਸਾਰੇ ਮਾਡਲ ਤੇ ਸਾਰੇ ਰੇਟ ਰੂਟ ਵਿਖਾਵਾਂਗੇ ਤੇ ਜੁੜੇ ਰਹੋ ਵੀਡੀਓ ਨਾਲ, ਵੀਡੀਓ ਐਂਡ ਤੱਕ ਜਰੂਰ ਦੇਖਿਓ। ਬਾਕੀ ਟਰੈਕਟਰ ਆਈ ਜਾਂਦੇ ਹੈਗੇ, ਕਰਦੇ ਆਂ ਸ਼ੁਰੂਆਤ ਆਪਾਂ ਫਾਰਮ ਟਰੈਕ 60 ਤੋਂ। ਕਿਹੜਾ ਮਾਡਲ ਆ ਬਈ ਆਹ? 98 ਮਾਡਲ ਹੈ, 1,85,000 ਰੁਪਈਆ ਦੀ ਡਿਮਾਂਡ ਆ ਬਾਈ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਬਾਕੀ ਟਰੈਕਟਰ ਇੱਧਰ ਆਈ ਜਾਂਦੇ ਹੈਗੇ ਹੋਰ ਵੀ। ਇੱਧਰ ਨਾਲ ਆ 265 ਮਹਿੰਦਰਾ, 99 ਮਾਡਲ, 1,75,000 ਰੁਪਈਆ, ਪੰਜਾਬ ਨੰਬਰ ਹੈਗਾ। ਕੰਡੀਸ਼ਨ ਦੇਖ ਸਕਦੇ, ਛੋਟੇ ਕੰਮਾਂ ਲਈ ਟਰੈਕਟਰ ਵਧੀਆ ਹੈਗਾ। ਅੱਧੇ ਕੁ ਟਾਇਰ ਹੈਗੇ ਆ JK ਦੇ। ਇਹਦੇ ਨਾਲ ਆ ਗਿਆ ਸਵਰਾਜ 735, 98 ਮਾਡਲ, 1,65,000 ਰੁਪਈਏ ਡਿਮਾਂਡ ਆ, ਪੰਜਾਬ ਨੰਬਰ ਹੈਗਾ। ਮੋਬਾਈਲ ਨੰਬਰ ਕਿੰਨਾ ਬਾਈ? ਠੀਕ ਆ ਜੀ, ਠੀਕ ਆ। ਇੱਧਰ ਆ ਗਿਆ ਜੀ 750 ਸੋਨਾਲੀਕਾ DI, tyre ਹੈਗੇ MRF ਦੇ ਹਨਾ, 13 6 28 ਦੇ ਟਾਇਰਾਂ 'ਚ ਹੈਗਾ। ਕੰਡੀਸ਼ਨ ਚੈੱਕ ਕਰ ਸਕਦੇ, ਲੀਕ ਲੂਕ ਇਹਦਾ ਉਹਨੂੰ ਹੈਗਾ, ਸੁੱਕਾ ਪਿਆ ਜਮਾ ਟਰੈਕਟਰ। ਮੂਹਰੇ ਕੋ ਦਿਆ ਕਰ ਜਾਣਕਾਰੀ, ਦੱਸਿਆ ਕਰ।
2001 ਮਾਡਲ ਆ, 2020।
ਇੱਕ ਮਾਡਲ ਆ, 2 ਲੱਖ 220, ਪੰਜਾਬ ਨੰਬਰ। ਟਰੈਕਟਰ ਬਹੁਤ ਵਧੀਆ ਸੋਨਾਲੀਕਾ। ਇੱਧਰ ਆ ਗਿਆ ਅਰਜਨ, ਇਹਦੀ ਟਰਾਈ ਨਹੀਂ ਲਈ ਹੁਣੀ।
ਆਹ 10 ਮਾਡਲ ਆ, 2010 ਮਾਡਲ ਆ, 3
2010 ਮਾਡਲ, 3,65,000 ਰੁਪਈਆ। ਜਿਹੜਾ ਪਲੇਟਫਾਰਮ ਬਣਾਇਆ ਵਾ ਸਟ੍ਰੇਟ, ਜਿਹੜਾ ਚੱਲਦੇ ਅੱਜ ਕੱਲ੍ਹ, ਉਹ ਬਣਾਇਆ ਵਾ ਇਹਦਾ। ਤੇ ਹੁਣੀ ਟਰਾਈ ਤੋਂ ਆਇਆ ਟਰੈਕਟਰ, ਟਰਾਈ ਚੱਲਦੀ ਸੀ, MRF tyre ਆ ਗਏ। ਇੱਧਰ ਆ ਗਿਆ ਸਟੈਂਡਰਡ DI 345, tyre tour ਤਾਂ ਵੀ ਘਸੇ ਪਈ ਆ ਇਹਦੇ।
ਕੈਲੰਡਰ ਦਾ
ਕਿੰਨਾ ਰੇਟ ਰੂਟ ਇਹਦਾ? ਕਿੰਨਾ ਰੇਟ ਆ?
ਮਾਡਲ ਨਹੀਂ ਸਹੀ ਲਿਖਿਆ।
5 ਮਾਡਲ ਹੈ, 1.5 ਲੱਖ ਰੁਪਈਆ। ਠੀਕ ਆ ਫਿਰ, ਜਾਇਜ਼ ਹੀ ਜਮਾ। 45 HP tractor ਹੈਗਾ। ਇੱਧਰ ਛੋਟੇ ਮੁੱਲ ਦਾ ਆ ਗਿਆ ਮੇਸੀ, ਨਿੱਕਾ ਜਿਹਾ ਟਰੈਕਟਰ, ਨਿੱਕਾ ਜਿਹਾ, 241 ਮੇਸੀ ਫਰਗੂਸ਼ਨ। ਇਹ ਹੈਗਾ ਬਈ ਇੱਕ ਮਾਡਲ ਆ, 1,45,000 ਰੁਪਈਆ।
ਉਹ
ਡਬਲ ਕਲੱਚ ਆ, PV number ਹੈਗਾ, ਡਬਲ ਕਲੱਚ ਚ ਆਉਂਦਾ ਇਹ। ਟਰੈਕਟਰ ਤਕੜੇ ਹੈਗੇ, ਲੈਫਟ ਲੂਟ ਨੂੰ ਬਹੁਤ ਤਕੜੇ ਹੈਗੇ। ਸਵਰਾਜ 705 ਆ ਟਰੈਕਟਰ ਬਹੁਤ ਆ ਮੰਡੀ ਦੇ ਬਾਈ।
2003 ਮਾਡਲ, 230।
3 ਮਾਡਲ, 2,30,000 ਰੁਪਈਆ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਆਂਗੇ, ਸੁੱਕਾ ਵਾ ਟਰੈਕਟਰ ਜਮਾ। ਟਾਇਰ ਹੈਗੇ ਆ 70 ਕੁ ਪੈਸੇ, ਛਤਰੀ ਲੱਗੀ ਵੀ ਹੈਗੀ। ਇੱਧਰ 911 ਆ ਗਿਆ, ਟਰਾਈ ਤੋਂ ਆਇਆ, 86 ਮਾਡਲ, 190।
ਮਾਡਲ ਹੈਗਾ 94,
135।
1,35,000 ਰੁਪਈਆ। ਇਹ ਅੰਦਰ ਪੰਪ ਵਾਲੇ ਹੈਗੇ। ਇਹ ਜਦੋਂ ਕਲੱਚ ਨਾਲ ਆਪਣੇ ਨਾਲ ਲੈਫਟ ਨਹੀਂ ਚੱਕਦੇ, ਕਲੱਚ ਛੱਡ ਕੇ ਲੈਫਟ ਚੱਕਦੇ ਆ। ਇਹਨਾਂ ਨੇ 98 99 ਚ ਬਾਹਰ ਕੀਤਾ ਜੀ ਪੰਪ, ਇੱਥੇ ਪੰਪ ਆਉਣ ਲੱਗ ਗਏ ਸੀਗੇ, ਉਹ ਕਲੱਚ ਨੱਪੇ ਤੇ ਚੱਕਦੇ ਲੈਫਟ। ਇੱਧਰ ਆ ਗਿਆ 750 ਸੋਨਾਲੀਕਾ DI। ਕਿਹੜਾ ਮਾਡਲ ਆ?
3 ਮਾਡਲ 2000
3 ਮਾਡਲ, 2,53,000 ਪੰਜਾਬ ਨੰਬਰ ਆ ਬਾਈ, PB 46 Tarn Taran ਦਾ ਨੰਬਰ ਹੈਗਾ। ਤੇ ਟਾਇਰ ਹੈਗੇ ਇਹਦੇ 15 ਦੇ, 15 9 28 ਦੇ ਟਾਇਰ ਹੈਗੇ ਗੁੱਡੀਅਰ ਦੇ, ਤਾਂ ਹੀ ਟਰੈਕਟਰ ਉੱਚਾ ਲੱਗਦਾ ਹੈਗਾ। ਕੰਡੀਸ਼ਨ ਠੀਕ ਆ ਟਰੈਕਟਰ ਦੀ।
ਇਹ ਆ ਗਿਆ 12 ਮਾਡਲ, 385।
5500 ਹਾਲੈਂਡ। 12 ਮਾਡਲ 385। ਇਹ ਹੈਗਾ ਜਲੰਧਰ ਦਾ ਨੰਬਰ ਆ, PB 08। Tyre to ਨਵੇਂ ਵਰਗੀ ਆ ਜਮਾਂ, ਗੁੱਡੀਅਰ ਦੇ ਟਾਇਰ ਆ ਗਏ। ਕੰਡੀਸ਼ਨ ਤੁਸੀਂ ਵੇਖ ਸਕਦੇ ਆ। ਇੰਨੇ ਕਾਮਯਾਬ ਜਿਹੇ ਨਹੀਂ ਹੋਏ ਟਰੈਕਟਰ, ਪਤਾ ਨਹੀਂ ਕਾਹਤੋਂ ਇਹ ਮਾਰਕੀਟ 'ਚ ਬਣੀ ਨਹੀਂ ਇਹਨਾਂ ਦੀ, ਬਹੁਤ ਘੱਟ ਆਏਗਾ ਟਰੈਕਟਰ। ਅੰਦਰ ਹੈਗਾ ਸਟੈਂਡਰਡ 475 75 HP, 12 model, 5,25,000 ਰੁਪਈਆ ਡਿਮਾਂਡ ਆ। ਸ਼ੋ ਓਰੀਜਨਲ ਹੈ, ਸ਼ੋ ਹੈਗੀ ਆ ਬਈ ਜਿਹਦੀ ਓਰੀਜਨਲ ਆ। PB 11 ਸ਼ਾਇਦ ਪਟਿਆਲਾ ਜਾਂ ਸੰਗਰੂਰ ਦਾ ਨੰਬਰ ਆ ਇਹ। ਟਾਇਰ ਨਵੇਂ ਵਰਗੇ ਆਗੇ, ਕੰਪਨੀ ਲੱਗ ਰਹੀ ਤਾਂ ਹੁੱਡੀ ਲੱਗੀ ਵੀ ਹੈਗੀ, ਡੈਕ ਲੱਗਿਆ ਵਾ। ਤੇਰਾ ਸੋਨਾਲੀਕਾ DI 750, PB 2 Amritsar ਦਾ ਨੰਬਰ ਹੈਗਾ।
14 ਆ ਗਿਆ, 14। 14।
14 ਮਾਡਲ, 5,10,000 ਰੁਪਈਆ ਡਿਮਾਂਡ ਆ। 50 14 ਟਾਇਰਾਂ 'ਚ ਹੋਊਗਾ ਇਹ। MRF tyre 14 ਦੇ। ਕੰਡੀਸ਼ਨ ਨੂੰ ਚੈੱਕ ਕਰ ਸਕਦੇ ਆ। ਸੁੱਕਾ ਪਿਆ ਟਰੈਕਟਰ ਜਮਾ ਹੈ, ਟਰੈਕਟਰ ਜਮਾ ਸੁੱਕਾ ਪਿਆ ਹੈਗਾ। ਫਾਰਮ ਟਰੈਕ 60
ਪੰਜ ਮਾਡਲ ਆ।
5, 2,65,000 ਰੁਪਈਆ, ਨੰਬਰ ਹੈਗਾ 30। ਇਹ ਸ਼ਾਇਦ ਯਾਰ ਇਹਦਾ ਨਹੀਂ ਮੈਨੂੰ ਪਤਾ ਨੰਬਰ ਕਿੱਥੋਂ ਦਾ ਇਹ, ਮਾਨਸੇ ਦਾ ਤਾਂ ਨਹੀਂ ਕਿਤੇ, ਮਾਨਸੇ ਪਰ 31 ਆ ਨਾ। ਨਵੇਂ ਟਾਇਰ ਆ ਗਏ 13 6 28 ਦੇ। ਟਰੈਕਟਰ ਰੇਹ ਨਾਲ ਪਿਆ ਜਮਾਂ। ਲਾਈਵ PTO।
ਆ ਗਿਆ
Swaraj 747।
ਦੋ ਮਾਡਲ, 2,35,000।
2,35,000 ਰੁਪਈਆ, ਨੰਬਰ ਇਹਦਾ ਲਿਖਿਆ ਨਹੀਂ ਗਾ। ਤੇ ਟਰੈਕਟਰ ਬਹੁਤ ਘੱਟ ਆਏ ਹੋਏ ਆ, ਟਰੈਕਟਰ ਠੀਕ ਹੈਗੇ ਆਪਦੇ ਹਿਸਾਬ ਨਾਲ। ਸੁੱਕਾ ਪਿਆ ਜਮਾਂ ਟਰੈਕਟਰ। ਨਾਲ ਇੱਧਰ ਆ ਗਿਆ ਜੀ ਮਹਿੰਦਰਾ ਅਰਜਨ ਅਲਟਰਾ 605 DI।
ਆ 19 model, 585।
550 19 model, number 06 Gurdaspur ਦਾ ਸ਼ਾਇਦ ਨੰਬਰ ਆ ਇਹਦਾ।
ਗੁੱਡੀਅਰ ਟਾਇਰ ਆ ਗਏ, ਸੈਂਟਰ ਗੇਅਰ ਚ ਆ ਬਾਈ ਇਹ, ਚੇ ਦੂਜਾ ਨਹੀਂ, ਸਾਈਡ ਗੇਅਰ ਨਹੀਂ ਹੈਗਾ, ਸੈਂਟਰ ਗੇਅਰ ਵਾਲਾ ਇਹ। ਛਤਰੀ ਤਾਂ ਲੱਗੀ ਵੀ ਆੜੀ ਫਾਈਬਰ ਦੀ, ਬੰਪਰ ਦੂਜਾ ਲੱਗਿਆ ਜਿਹੜਾ ਘੋੜਾ ਬੰਪਰ ਕਹਿੰਦੇ ਆ ਜਿਹਨੂੰ। ਨਾਲ ਆ ਗਿਆ 5405 ਜੌਂਡੀਅਰ।
ਜੰਡੇ ਆ ਨਵੇਂ ਆ, 2021 ਮਾਡਲ ਆ ਜੇ, 170 ਜ਼ਿਆਦਾ 50
21 ਮਾਡਲ, 7,85,000 ਰੁਪਏ ਡਿਮਾਂਡ ਆ ਗਈ। ਅੰਮ੍ਰਿਤਸਰ ਦਾ ਨੰਬਰ ਆ ਗਿਆ।
ਨਵਾਂ ਹੀ ਪਿਆ।
ਮੂਹਰਲੇ ਤਾਂ ਨਵੇਂ ਹੀ ਹੈਗੇ, ਮਗਰ ਮੰਨ ਲਓ 80 85 ਪੈਸੇ ਹੈਗੇ। ਕੰਡੀਸ਼ਨ ਚੈੱਕ ਕਰ ਸਕਦੇ ਆ, ਜਮਾ ਓਰੀਜਨਲ ਟਰੈਕਟਰ ਹੈਗਾ। ਸਟੀਅਰਿੰਗ ਦਾ ਟਿਲਟ ਵਾਲਾ ਗਾ, ਉਹ ਤਾਂ ਪਿਛਾਂਹ ਹੋਣ ਵਾਲਾ ਗਾ। ਆਹ ਇੱਥੋਂ ਇਹ ਤੋਂ ਹੋ ਜਾਂਦਾ ਗਾਂਹ ਪਿਛਾਂਹ। ਆਹ ਛਤਰੀ ਲੱਗੀ ਵੀ ਆ।
ਆ ਜਾ ਇਹ ਬਬਲਾ ਆ ਯਾਰ 21 ਮਾਡਲ, 2021 ਮਾਡਲ, 5 25, 6 25, 21 25।
ਕਬੋਟਾ ਆ ਗਿਆ ਬਾਈ, ਕਬੋਟਾ ਜਾਪਾਨੀ ਤਕਨੀਕ ਦਾ। 625, 21 ਮਾਡਲ, 625, ਜਾਪਾਨੀ ਤਕਨੀਕ ਦਾ ਟਰੈਕਟਰ ਆ ਬਾਈ ਇਹ ਕਬੋਟਾ। ਟਰੈਕਟਰ ਬਹੁਤ ਘੱਟ ਆਏ ਹੈਗੇ। 5 ਸਾਲ ਵਾਰੰਟੀ ਦੇ ਨਾਲ ਆਉਂਦਾ ਹੈਗਾ ਕੰਪਨੀ ਵੱਲੋਂ। 5501 ਮਾਡਲ ਹੈਗਾ। Dual clutch, shuttle shift, wet disc, power steering, platform ਦਾ ਫਲੈਟ ਹੀ ਹੈਗਾ। ਸਾਈਡ ਗੇਅਰ ਹੈਗਾ। ਜਾਪਾਨੀ ਤਕਨੀਕ ਆ ਸਾਰੀ ਕਬੋਟਾ। ਉਨੀ ਮਾਰਕੀਟ ਬਣੀ ਨਹੀਂ, ਛਤਰੀ ਲੱਗੀ ਵੀ ਹੈਗੀ। ਮਾਰਕੀਟ ਹਜੇ ਉਨੀ ਬਣੀ ਨਹੀਂ ਗੀ। 65 ਬਾਈ HMT, original power steering.
65 ਬਾਈ ਆ ਜਾ, 12 model, 12 ਮਾਡਲ ਆ, 4 25।
ਕਿਹੜਾ ਮਾਡਲ ਆ ਬਾਈ? 12 ਵਾਲਾ ਚਾਰ ਜਮਾ ਜਾਇਜ਼ ਹੀ ਹੈਗਾ। PB 30 number 6610 30, ਪਤਾ ਨਹੀਂ ਕਿੱਥੋਂ ਦਾ ਨੰਬਰ ਯਾਰ। ਸ਼ੋ ਲੱਗਦਾ ਰੰਗ ਨਹੀਂ ਲੱਗਦੀ, ਸ਼ੋ ਰੰਗ ਉਹੀ ਲੱਗਦੀ ਹੈ ਨਾ। ਪਾ ਬਾਈ ਏਜੰਸੀ ਪਾਵਰ ਸਟੀਅਰਿੰਗ ਆਏਗਾ। ਸੈਂਟਰ ਗੇਅਰ ਆ ਗਏ ਸੀ। ਮੈਂ ਨਾੜ ਕਰਾਂ ਤਾਂ ਉਹਨਾਂ ਦਾ ਗੇਅਰ ਇੱਥੇ ਇਹਦੇ ਸੈਂਟਰ ਕਰਤੇ ਹੀ ਆ। ਛਤਰੀ ਲੱਗੀ ਵੀ ਹੈਗੀ। ਸੋਨੇ ਕੋ 60 ਆ, ਤੁਸੀਂ ਪਹਿਲਾਂ ਹੀ ਵੀਡੀਓ ਵੇਖਿਆ ਹੋਊਗਾ, ਇਹ ਵਿਕਦਾ ਨਹੀਂ, ਬਹੁਤ ਟਾਈਮ ਦਾ ਖੜਾ ਇਹ। ਫਰੀਦਕੋਟ ਦਾ ਨੰਬਰ PB 04, 99 model, 2,40,000 ਰੁਪਏ ਡਿਮਾਂਡ ਆ ਗਈ। ਇਹ 9 ਗ੍ਰਾਮ ਇੰਜਨ ਵਾਲਾ ਹੈਗਾ। ਟਾਇਰ ਨਵੇਂ ਚਾਰੇ। ਇਧਰ ਸਵਰਾਜ 855, 14 ਮਾਡਲ, 5,15,000 ਰੁਪਏ ਦੀ।
ਚੱਲ ਗਿਆ
PB 10 ਲੁਧਿਆਣੇ ਦਾ ਨੰਬਰ ਆ ਬਾਈ। ਟਰੈਕਟਰ ਦੀ ਕੰਡੀਸ਼ਨ ਵੇਖ ਸਕਦੇ ਹੋ ਤੁਸੀਂ। 14 ਟਾਇਰਾਂ 'ਚ ਜਮਾਂ ਸਾਫ ਕੰਡੀਸ਼ਨ ਆ ਗਈ। ਮੇਸੀ 245 PB 32 model ਹੈ 91, 1,45,000 ਰੁਪਈਆ। ਰੰਗ ਹੋਇਆ ਵਾ ਨਾ ਸਾਰਾ, ਤਿਆਰ ਹੋਇਆ ਵਾ। ਸ਼ੋਅ ਦੇ ਰੰਗ ਹੋਇਆ ਵਾ ਕਿ ਚਾਸੀ ਤਾਂ ਰੀਜਨਲ ਰੰਗ। ਫਿਰ 855 ਰਿਵਰਸ ਪੀਟੀਓ 'ਚ ਆਇਆ ਇਹ।
20 ਮਾਡਲ ਆ।
ਕਰੋਨਾ ਵੇਲੇ ਦਾ 20 ਮਾਡਲ, 6,30,000 ਰੁਪਈਆ। ਨੰਬਰ ਕਿੱਥੋਂ ਦਾ ਇਹਦਾ? PB 04 Faridkot ਦਾ ਨੰਬਰ ਆ ਬਾਈ। ਟਰੈਕਟਰ ਤੁਸੀਂ ਵੇਖ ਸਕਦੇ ਹੋ ਸਾਫ ਪੂਰਾ। ਸੈਂਟਰ ਗੇਅਰ ਦੇ ਵਿੱਚ, 16 ਦੇ ਟਾਇਰਾਂ 'ਚ, MRF ਦਿਆਂ 'ਚ। ਛਤਰੀ ਲੱਗੀ ਹੈਗੀ।
ਅਰਜਨ PB03 ਬਠਿੰਡੇ ਦਾ ਨੰਬਰ ਆ, 9 ਮਾਡਲ 310। ਇਹ 9 8 9 10 ਚ ਨਾ ਬਠਿੰਡੇ 'ਚ ਬਹੁਤ ਟਰੈਕਟਰ ਨਿਕਲਿਆ। ਅਰਜਨ ਬਹੁਤ ਟਰੈਕਟਰ ਨਿਕਲਿਆ। PB03 3 lakh 10 ਰੁਪਏ ਜਾਂ ਟਾਇਰ ਮਗਲੇ 30 ਕੁ ਪੈਸੇ ਹੀ ਆ, ਮੂਹਰਲੇ 40 ਕੁ ਹੋਣਗੇ। ਰੰਗ ਜਿਹਾ ਵੀ ਵੇਖ ਸਕਦੇ ਆ।
ਦੋ ਮਾਡਲ।
2000 ਮਾਡਲ 190, PB07 number ਹੈਗਾ। ਫਾਰਮ ਟਰੈਕ ਅੱਧੇ ਕੁ ਟਾਇਰ ਆ ਗਏ। ਨਾਲ ਫਿਰ ਇੱਧਰ ਸਵਰਾਜ 855 ਆ ਗਿਆ ਬਾਈ।
19 ਮਾਡਲ, 2 19 ਪੈਣੇ 625।
625 19 ਮਾਡਲ। ਨੰਬਰ ਕਿੱਥੋਂ? ਨੰਬਰ ਨਹੀਂ ਲਿਖਿਆ ਨਾ। ਛਤਰੀ ਤਾਂ ਲੱਗੀ ਆ ਦੂਜੀ ਫਾਈਬਰ ਦੀ। ਜਮਾ ਨਵੇਂ ਵਰਗਾ ਟਰੈਕਟਰ ਆ, ਰੀਜਨਲ ਪੂਰਾ। ਸੈਂਟਰ ਗੇਅਰ ਆਗਾ। ਸਾਫ ਸੁਥਰਾ ਟਰੈਕਟਰ ਆ ਪੂਰਾ। ਤੇ ਕਲੱਚ ਸਾਈਡ ਤੇ ਆ ਗਿਆ ਬਾਈ ਸਪੀਡ ਕੋਲਾ। ਪਹਿਲਾਂ ਆਏ ਸੀ, ਪਹਿਲਾਂ ਇਹਨਾਂ 'ਚ ਹੀ ਕੰਮ ਕਰਦਾ ਹੁੰਦਾ ਸੀਗਾ, ਹੁਣ ਸਾਈਡ ਤੇ ਕਰਤਾ। ਇਹਦਾ ਮਤਲਬ 18 18 ਤੋਂ 19 ਤੋਂ ਕੀਤਾ ਸਾਈਡ ਤੇ। ਇੱਧਰ ਆ ਕੇ ਮਹਿੰਦਰਾ 475, ਕਿਹੜਾ ਮਾਡਲ ਆ ਬਾਈ?
7 ਮਾਡਲ, 245।
7 ਮਾਡਲ 245 ਆ। ਕੰਡੀਸ਼ਨ ਵੀ ਚੈੱਕ ਕਰ ਸਕਦੇ ਆਂਗੇ। ਛੋਟੇ ਕੰਮਾਂ ਨੂੰ ਟਰੈਕਟਰ ਬਹੁਤ ਆ, ਤੇਲ ਤੂਲ ਬਹੁਤ ਘੱਟ ਖਾਂਦੇ ਆ, ਸੌਂਕਦੇ ਹੀ ਆ ਤੇਲ ਤਾਂ। PB 30 number ਇਹਦਾ ਵੀ ਪੰਜਾਬ ਦਾ। ਇੱਧਰ ਫੇਰ ਆ ਗਿਆ ਫਾਰਮ ਟਰੈਕ। ਫਾਰਮ ਟਰੈਕ ਆ ਗਿਆ ਲਾਈਵ ਪੀਟੂ 60, 6 ਮਾਡਲ ਹੈਗਾ ਜੀ, 2 2.5 ਲੱਖ ਰੁਪਈਏ ਦੀ ਡਿਮਾਂਡ ਆ। PB number ਆ ADI। ADI ਤੇਲ ਤੂਲ ਘੱਟ ਖਾਂਦੇ ਹੈਗੇ। ਕੰਡੀਸ਼ਨ ਚੈੱਕ ਕਰ ਸਕਦੇ ਆ। 14 9 28 ਦੇ ਟਾਇਰਾਂ 'ਚ। ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ। ਵੀਡੀਓ ਨੂੰ ਪੂਰਾ ਦੇਖਣਾ ਬਾਈ ਬਣ ਕੇ, ਨਾ ਉਹ ਨਾ ਕਰਿਓ, ਸਕਿਪ ਨਾ ਕਰਿਓ। ਲਾਈਕ ਕਰ ਦਿਆ ਕਰੋ ਤੇ ਕਮੈਂਟ ਕਰਿਆ ਕਰੋ।
2001 ਮਾਡਲ, 255।
ਇੱਕ ਮਾਡਲ 255, PB 25 Jagraon ਦਾ ਨੰਬਰ ਹੈਗਾ। ਸਵਰਾਜ ਕਿਰਲੋਸਕਰ ਦੇ ਇੰਜਨ ਵਾਲਾ ਬਾਈ ਇਹ। ਸਕਰੀਨ ਚੈੱਕ ਕਰ ਸਕਦੇ ਆਂਗੇ। ਟਾਇਰ ਥੋੜੇ ਖੁਸ਼ਕ ਆ, 30 35 ਪੈਸੇ ਹੈਗੇ। ਮਹਿੰਦਰਾ 575, ਕਿਹੜਾ ਮਾਡਲ ਆ? 93 ਮਾਡਲ ਆ, 140।
140।
ਪਹਿਲਾਂ ਵਾਲੇ ਮਾਡਲ ਜੇ ਹੈਗੇ। ਕੰਡੀਸ਼ਨ ਥੋੜੀ ਜਿਹੀ ਫਿਰ ਮਾਡਲ ਦੇ ਹਿਸਾਬ ਤੇ ਵੇਖ ਸਕਦੇ ਆਂਗੇ। ਇੱਧਰ ਆ ਕੇ ਫਾਰਮ 60,
ਮਾਡਲ, 255।
255 60 ਮਾਡਲ ਆ। ਨੰਬਰ ਨਹੀਂ ਲਿਖਿਆ ਨਾ। ਬਹੁਤ ਟਰੈਕਟਰ ਨਿਕਲਿਆ ਬਈ ਫਾਰਮ ਵੀ ਇਹ ਵੀ। ਤੇਲ ਤੂਲ ਮਾਰਿਆ ਵੜਕਾ ਕੇ। ਇੱਧਰ 855 93 ਮਾਡਲ ਆ, 135 ਡਬਲ ਕਲੱਚ ਆ। ਟਰਾਈ ਚੱਲੀ ਜਾਂਦੀ ਹੈਗੀ। ਰੰਗ ਰੁੰਗ ਵੱਜਿਆ ਵਾ। ਇੱਧਰ ਆ 7 ਮਾਡਲ ਫਾਰਮ ਟਰੈਕ 60 ਹੈਗਾ, 2.5 ਲੱਖ, ਡਬਲ ਕਲੱਚ ਬਈ। ਤੂੜੀ ਤਾੜੀ ਲਈ ਖਿੱਚਦੇ ਆ ਇਹ। PB 11 ਸ਼ਾਇਦ ਪਟਿਆਲਾ ਜਾਂ ਸੰਗਰੂਰ ਦਾ ਨੰਬਰ ਆ ਦੋਨਾਂ ਚੈੱਕ ਦਾ। ADI 750 DI 7 model, 265 ਜਮਾ ਜਾਇਜ਼ ਰੇਟ ਹੈਗਾ।
265।
ਨੰਬਰ ਕਿੱਥੋਂ ਦਾ? PB 13, PB 13 number ਹੈਗਾ। ਸਾਈਡ ਗੇਅਰ ਚ ਆ ਬਾਈ ਇਹ। ਛਤਰੀ ਉਤਰੀ ਲੱਗੀ ਵੀ ਹੈਗੀ। ਸਵਰਾਜ 744
ਮਾਡਲ ਆ 2 3 50 75।
375, PB 34 number, ਪਤਾ ਨਹੀਂ ਕਿੱਥੋਂ ਦਾ ਹੈਗਾ। ਕੰਡੀਸ਼ਨ ਚੈੱਕ ਕਰ ਸਕਦੇ ਆ। ਇੱਧਰ ਆਲਾ 911, 911 ਟਰੈਕਟਰ ਬਹੁਤ ਆ ਬਈ ਅੱਜ ਮੰਡੀ, ਅੱਜ ਬਹੁਤ ਆ ਟਰੈਕਟਰ। ਸਾਫ ਸੁਥਰਾ ਟਰੈਕਟਰ ਜਮਾ। 99 ਮਾਡਲ, 375, 65 ਬਾਈ ਕਰਾਇਆ ਵਾ, ਪਾਵਰ ਸਟੀਅਰਿੰਗ ਆ, PB 30 ਹੈਗਾ, ਪੰਜਾਬ ਦਾ ਨੰਬਰ ਹੈਗਾ। ਜਮਾ ਸੁੱਕਾ ਪਿਆ ਬਈ। ਡਬਲ ਜੈਕ ਵਾਲਾ ਪਾਵਰ ਸਟੀਅਰਿੰਗ ਹੈਗਾ, ਸਿੰਗਲ ਵਾਲਾ ਨਹੀਂ ਹੈਗਾ। ਰੰਗ ਪੇਂਟ ਓਰੀਜਨਲ ਆ। ਛਤਰੀ ਦੂਜੀ ਲੱਗੀ ਆ ਫਾਈਬਰ ਦੀ। ਟਾਇਰ ਹੈਗੇ 90 ਕੇ ਪੈਸੇ। ਗੁੱਡੀ ਆ, ਹਾਂ, ਐਮ ਪੋਲੋ ਦੇ ਜੀ। ਜਮਾ ਸੁੱਕਾ ਪਿਆ ਵੀ ਟਰੈਕਟਰ, ਮਗਰੋਂ ਮਗਰੋਂ ਵੇਖ ਸਕਦੇ ਹੋ ਤੁਸੀਂ। ਜਿਹੜੇ ਕੰਮ ਤੇ ਮਰਜ਼ੀ ਲਾ ਦੋ ਜਾ ਕੇ ਇਹਨੂੰ, ਬਸ ਵੇਖਣ ਦੀ ਲੋੜ ਨਹੀਂ ਮਗਰ। ਆਪਣੀ ਆ ਬਈ?
ਹਾਂਜੀ।
ਕਿੰਨਾ ਨੰਬਰ ਮੋਬਾਈਲ?
9941 99324।
ਠੀਕ ਹੈ ਜੀ, ਇਹ ਕਹਿੰਦੇ ਬਈ ਲੈਣਾ ਕਨੈਕਟ ਕਰ ਸਕਦੇ ਆ। ਜਮਾ ਸੁੱਕਾ ਪਿਆ, ਜਿਹੜੇ ਕੰਮ ਤੇ ਮਰਜ਼ੀ ਲਾ ਦਿਓ ਜਾ ਕੇ, ਬਸ ਝਾਕਣ ਦੀ ਲੋੜ ਨਹੀਂ ਇਹਦੇ ਲਈ, ਜਿੱਧਰ ਮਰਜ਼ੀ। ਇੱਧਰ ਨਾਲ ਆ ਗਿਆ ਫਾਰਮ 60। ਠੀਕ ਹੈ, 2002 ਮਾਡਲ ਆ, 210, ਫਾਰਮ 60। ਇੱਧਰ ਆ ਗਈ 750 ਸੋਨਾਲੀਕਾ, ਥੋੜੀ ਕੁ ਹਾਲਤ ਥੋੜੀ ਖਸਤਾ ਆ ਗਈ।
ਹਾਂ, ਇੱਕ ਮਾਡਲ।
ਇੱਕ ਮਾਡਲ, 165, ਪੰਜਾਬ ਨੰਬਰ, ਪੰਜਾਬ ਦਾ ਹੈਗਾ। ਤੇ ਨਾਲ ਹੈਗਾ 963। ਟਰੈਕਟਰ ਬਹੁਤ ਘੱਟ ਆ ਮੰਡੀ ਤੇ, ਪਤਾ ਨਹੀਂ ਨਿਕਲਿਆ ਘੱਟ ਆ, ਰੰਗ ਥੋੜਾ ਦਾਸ ਜਿਹਾ ਹੋਇਆ ਵਾ, ਪਤਾ ਨਹੀਂ ਕਿਹੜੇ ਕੰਮ ਤੇ।
ਆ 19 ਮਾਡਲ।
19 ਮਾਡਲ, 535 ਪਿਆ ਜਿਹੜਾ ਨਾ ਮਾਡਲ ਨਾ ਰੰਗ ਦਾਸ ਜਿਹਾ ਹੋਇਆ ਵਾ ਯਾਰ ਉਹਦਾ ਹਨਾ, ਉਨੀ ਹੈ ਨਹੀਂ ਗੱਲ ਜੀ। ਇਹਦਾ ਪਲੇਟਫਾਰਮ ਜਿਹੜਾ ਫਲੈਟ ਹੈਗਾ, ਉੱਚਾ ਬੰਦਾ ਬਹੁਤ ਪੈਂਦਾ ਇੱਥੇ। ਉਧਰ ਤੂੜੀ ਦਾ ਰੀਪਰ ਵੀ ਤੁਹਾਨੂੰ ਦਿਖਾਉਣੇ ਆ ਓਏ। ਜਿਹੜਾ ਪ੍ਰੀਤ 6049, 13 ਮਾਡਲ, 260 ਦਾ ਟਰੈਕਟਰ ਦਾ ਭੌਂਗ ਭੌਂਗਲ ਤੋਂ ਆਇਆ ਵਾ ਉਸ ਨਾਲ ਆਇਆ। ਤੂੜੀ ਦਾ ਰੀਪਰ ਵਿਖਾ ਦੇ।
ਕੁੜੀ ਦਾ ਹੈ ਉਹ ਵੀ ਧੋਣਾ ਆ।
ਨਹੀਂ ਨਹੀਂ ਆਇਆ ਵਾ, ਲਿਖਿਆ 1,30,000 ਰੁਪਈਆ ਬਈ ਇਹਦਾ ਹੈਗਾ ਰੇਟ ਹੈਗਾ, ਕਿਉਂਕਿ ਸੀਜ਼ਨ ਆ ਗਿਆ ਮੂਹਰੇ ਹੁਣ।
ਆਹ ਲਿਖਿਆ ਇੱਕ ਤੀਹ।
ਤੇ ਮਾਡਲ ਤਾਂ ਪਤਾ ਨਹੀਂ ਲਿਖਿਆ ਨਹੀਂ, ਮਾਡਲ ਨਹੀਂ ਲਿਖਿਆ। ਵੇਖ ਹਾਲ ਤੁਸੀਂ ਦੇਖ ਸਕਦੇ ਹੈਗੇ, ਜੇ ਕਿਸੇ ਨੂੰ ਲੈਣਾ ਹੋਵੇ ਤਾਂ।
11 12 ਮਾਡਲ ਹੋਊਗੀ ਇਹ।
ਹੈ ਨਹੀਂ, 11 ਤਾਂ ਨਹੀਂ, 14 15 ਮਾਡਲ ਹੋਊ, 14 15 ਮਾਡਲ ਹੋਊ ਜਿੱਥੇ ਤੱਕ ਮੇਰਾ ਆਈਡੀਆ ਹੈਗਾ।
11 12 ਮਾਡਲ ਹੋਊਗੀ।
ਪਲੇਟ ਜੀ ਵੇਹਣੇ ਆ ਬਾਕੀ ਤੇ ਲੱਗੀ ਪਲੇਟ ਜੀ ਵੇਹਣੇ ਆ ਕਿੱਥੇ ਲੱਗੀ ਹੋਈ ਥੱਲੇ।
ਆਹ ਤਾਂ ਇੱਥੇ ਲਿਖਿਆ ਹੋਊਗਾ। ਆਹ ਤਾਂ ਇਹਦੇ ਤੇ ਦੇਖ।
ਨਹੀਂ, ਇੱਥੇ ਤਾਂ ਹੈ ਨਹੀਂ ਗੀ।
ਸੀਜ਼ਨ ਆ ਗਿਆ ਮੂਹਰੇ ਤੂੜੀ ਦਾ। ਲਿਖਿਆ ਇੱਧਰ? ਲਿਖਿਆ ਨਹੀਂ ਯਾਰ, ਮਾਡਲ ਤਾਂ ਕਿਤੇ ਦੀਂਹਦਾ ਨਹੀਂਗਾ। 15 15 ਮਾਡਲ ਹੋਊਗੀ।